ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਸ਼੍ਰੀਮਾਨ Sant Baba Attar Singh ji ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝਾ ਕਰ ਰਹੇ ਹਾਂ। ਤੁਸੀਂ ਨੇ ਸੁਣਿਆ ਸੀ, ਮਹਾਂਪੁਰਖਾਂ ਨੇ ਚਾਲਾ ਮਾਰਿਆ ਸੀ ਪੰਜਾ ਸਾਹਿਬ ਦੀ ਧਰਤੀ ਦੇ ਦਰਸ਼ਨ ਦੀਦਾਰ ਕਰਨ ਵਾਸਤੇ, ਪਰ ਦੇਵ ਨੇ ਕੁਦਰਤ ਕੁਛ ਐਸੀ ਵਰਤੀ ਕਿ ਮਹਾਂਪੁਰਖਾਂ ਨੂੰ ਕੁਦਰਤ ਨੇ ਛਾਹਾਂ ਦੀ ਢੇਰੀ ਅਟਕਾ ਲਿਆ। ਉਸ ਤੋਂ ਬਾਅਦ ਹੁਣ ਫਿਰ ਮਹਾਂਪੁਰਖ ਭਾਈ ਸੁੰਦਰ ਸਿੰਘ ਜੀ, ਜੋ ਗੁਰਮੁਖ ਸਿੰਘ ਦੇ ਘਰੇ ਮਹਾਂਪੁਰਖ ਠਹਿਰੇ ਸੀ, ਜਿਨ੍ਹਾਂ ਨੇ ਪਿਛਲੀ ਵੀਡੀਓ ਵੇਖੀ ਹੈ ਉਹਨਾਂ ਨੂੰ ਪਤਾ ਹੈ ਵੀ ਭਾਈ ਗੁਰਮੁਖ ਸਿੰਘ ਜੀ, ਸੋ ਉਹਨਾਂ ਦਾ ਪੁੱਤਰ ਭਾਈ ਸੁੰਦਰ ਸਿੰਘ ਕਾਲ ਚਲਾਣਾ ਕਰ ਗਿਆ ਸੀ। ਮਹਾਂਪੁਰਖਾਂ ਦਾ ਬੜਾ ਦਿਲੀ ਪ੍ਰੇਮ ਸੀ ਉਹਨਾਂ ਦੇ ਨਾਲ, ਤੇ ਉਹਦਾ ਸੰਸਕਾਰ ਕਰਕੇ ਉਸ ਤੋਂ ਬਾਅਦ ਫਿਰ ਸਹਿਜ ਪਾਠ ਕੀਤਾ, ਭੋਗ ਪਾ ਕੇ ਮਹਾਂਪੁਰਖਾਂ ਨੇ ਰਾਤ ਨੂੰ ਚੁੱਪ ਚਪੀਤੇ ਇੱਥੋਂ ਚਾਲਾ ਮਾਰਤਾ। ਮਹਾਂਪੁਰਖ ਸਿੱਧਾ ਬਸ ਪੰਜਾ ਸਾਹਿਬ ਧਰਤੀ ਤੇ ਜਾ ਕੇ ਮਹਾਂਪੁਰਖ ਦਰਸ਼ਨ ਦੀਦਾਰ ਕਰਦੇ ਆ ਫਿਰ। ਤੇ ਆਪ ਸਰਬੱਤ ਸੰਗਤਾਂ ਨੇ ਇਤਿਹਾਸ ਤਕਰੀਬਨ ਸੁਣਿਆ ਹੋਏਗਾ, ਜਿਹੜੇ ਪੜ੍ਹਨ ਵਾਲੇ ਆ ਉਹਨਾਂ ਨੇ ਪੜ੍ਹਿਆ ਹੋਏਗਾ ਕਿ ਇਉਂ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਤੇ ਉਸ ਪਾਵਨ ਪਵਿੱਤਰ ਧਰਤੀ ਤੇ ਪਹੁੰਚਦੇ ਆ, ਪਹੁੰਚਣ ਸਾਰ ਹੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਭਾਈ ਮਰਦਾਨਾ, ਇਉਂ ਬਸ ਸਹਿਜ ਸੁਭਾਵ ਕੀ ਇਹ ਧੁਨੀ ਹੈ ਜਿਹੜੀ ਨਿਕਲ ਰਹੀ ਹੈ। ਤੇ ਇਤਿਹਾਸ ਵਿੱਚ ਫਿਰ ਜ਼ਿਕਰ ਆਉਂਦਾ ਹੈ ਮਹਾਂਪੁਰਖਾਂ ਨੇ ਇਉਂ, ਕਿਉਂਕਿ ਰੌਣਕਾਂ ਲੱਗੀਆਂ ਹੋਈਆਂ ਹੁਣ ਸਤਿਗੁਰੂ ਦੇ ਅਸਥਾਨ ਦੀਆਂ, ਪਾਵਨ ਪਵਿੱਤਰ ਅਸਥਾਨ ਦੀਆਂ। ਦੇਖਿਆ ਬੜਾ ਮਨ ਵਿਸਮਾਦ ਦੀ ਰੰਗਣ ਵਿੱਚ ਰੰਗਿਆ ਗਿਆ। ਉਸ ਤੋਂ ਬਾਅਦ ਫਿਰ ਮਹਾਂਪੁਰਖਾਂ ਨੇ ਵੇਖਿਆ ਉਹ ਜਿਹੜਾ ਪਹਾੜ ਦੀ ਟੀਸੀ ਸੀ, ਜਿਹੜਾ ਪੰਜਾ ਲਾਇਆ ਸੀ ਮਹਾਰਾਜ ਨੇ, ਪੰਜੇ ਨਾਲ ਰੋਕਿਆ ਸੀ, ਉਹ ਇਤਿਹਾਸ ਹੈ ਜਿਹੜਾ ਆਪ ਸਰਬੱਤ ਸੰਗਤਾਂ ਨੇ ਤਕਰੀਬਨ ਸੁਣਿਆ ਕਿ ਸਤਿਗੁਰੂ ਜੀ ਗਏ ਹੋਏ ਸੀ ਇੱਧਰ ਰਾਵਲਪਿੰਡੀ ਦੇ ਇਲਾਕੇ ਦੇ ਵਿੱਚ, ਤੇ ਗਏ ਤਾਂ ਹੁਣ ਵਲੀ ਕੰਧਾਰੀ ਵਰਗਿਆਂ ਨੂੰ ਤਾਰਨ ਵਾਸਤੇ ਹੀ ਸੀ, ਤੇ ਇਹ ਬੜਾ ਮਾਣ ਦਾ ਮੱਤਿਆ ਹੋਇਆ ਫਕੀਰ ਸੀ। ਤੇ ਭਾਈ ਮਰਦਾਨੇ ਨੂੰ ਪਿਆਸ ਲੱਗਦੀ ਹੈ, ਮਹਾਰਾਜ ਜਲ ਚਾਹੀਦਾ, ਮੈਂ ਤਾਂ ਮਰਦਾ ਮਹਾਰਾਜ ਜੇ ਮੈਨੂੰ ਨਾ ਮਿਲੇ ਜਲ। ਤੇ ਗੁਰਮੁਖੋ ਮਹਾਰਾਜ ਕਹਿੰਦੇ ਐਂ ਕਰ, ਉਹ ਪਹਾੜੀ ਉੱਤੇ ਉਹ ਚਲਿਆ ਜਾ ਤੇ ਉੱਥੋਂ ਜਲ ਆਪਦੀ ਪਿਆਸ ਬੁਝਾ ਕੇ ਆ। ਭਾਈ ਮਰਦਾਨੇ ਨੇ ਜਾਣਾ ਤੇ ਉਹਨੂੰ ਜਲ ਨਾ ਛਕਾਉਣਾ, ਹੰਕਾਰ ਸਹਿਤ ਉਹਨੇ ਬੋਲ ਕਬੋਲ ਬੋਲਣੇ। ਇੱਕ ਵਾਰ, ਦੋ ਵਾਰ, ਤਿੰਨ ਵਾਰ ਭਾਈ ਮਰਦਾਨਾ ਗਿਆ ਮਹਾਰਾਜ ਜੀ ਦੇ ਕਹਿਣ ਤੇ, ਪਰ ਬੋਲ ਕਬੋਲ ਸਹਿ ਕੇ ਵਾਪਸ ਮੁੜਿਆ। ਉਸ ਤੋਂ ਬਾਅਦ ਭਾਈ ਮਰਦਾਨੇ ਨੇ ਕਹਿਣਾ, ਕਿਉਂਕਿ ਇਸ ਵਿਸਤਾਰ ਦੇ ਵਿੱਚ ਜਾਣ ਦਾ ਸਮਾਂ ਨਹੀਂ ਹੈ, ਵੀਡੀਓ ਫਿਰ ਲੰਮੀ ਹੋ ਜਾਂਦੀ ਹੈ। ਮਹਾਰਾਜ ਆ ਜੋੜੇ ਹੱਥ, ਮਹਾਰਾਜ, ਪਿਆਸ ਦੇ ਨਾਲ ਮਰਨਾ ਮਨਜ਼ੂਰ ਹੈ, ਪਰ ਉਹ ਹੰਕਾਰੀ ਫਕੀਰ ਬਲੀ ਕੰਧਾਰੀ ਦੇ ਮੱਥੇ ਨਹੀਂ ਲੱਗਣਾ ਮਹਾਰਾਜ ਨੂੰ। ਤੇ ਗੁਰਮੁਖੋ, ਉਹ ਸਾਰਾ ਇਤਿਹਾਸ ਆਪ ਜੀ ਨੇ ਸੁਣਿਆ। ਫਿਰ ਮਹਾਰਾਜ ਜੀ ਨੇ ਇਉਂ ਕੋਲੇ ਪਿਆ ਇੱਕ ਪੱਥਰ ਚੱਕਣਾ, ਉੱਥੋਂ ਜਲ ਦੀ ਧਾਰਾ ਵਹਿ ਤੁਰਨੀ। ਭਾਈ ਮਰਦਾਨੇ ਨੇ ਜਲ ਬੜੇ ਰੱਜ ਰੱਜ ਕੇ ਛਕਣਾ। ਇਧਰੋਂ ਬਲੀ ਕੰਧਾਰੀ ਦਾ ਜਿਹੜਾ ਉੱਤੋਂ ਤਲਾਅ ਕਹਿ ਦਈਏ ਆਪਾਂ, ਚਸ਼ਮਾ ਕਹਿ ਦਈਏ ਜਲ ਦਾ, ਉਹ ਸੁੱਕ ਜਾਣਾ। ਉਹਨੇ ਵੇਖਣਾ ਵੀ ਥੱਲੇ ਜਲ ਦੀ ਇੱਕ ਬੂੰਦ ਨਹੀਂ ਹੁੰਦੀ, ਸਾਰਾ ਇਲਾਕਾ ਇੱਥੋਂ ਜਲ ਭਰ ਭਰ ਕੇ ਲੈ ਕੇ ਜਾਂਦਾ, ਇੱਥੋਂ ਆ ਕੇ ਪਿਆਸ ਬੁਝਾਉਂਦਾ, ਉਹ ਜਲ ਦੀਆਂ ਧਾਰਾਂ। ਇਹ ਕੋਈ ਕਰਾਮਾਤੀ ਫਕੀਰ ਆਇਆ ਇੱਥੇ ਜਿਹਨੇ ਮੇਰਾ ਸਾਰਾ ਜਲ ਖਿੱਚ ਲਿਆ ਆਪਦੀ ਦੈਵੀ ਸ਼ਕਤੀ ਦੇ ਨਾਲ। ਇਉਂ ਗੁੱਸੇ ਦੇ ਵਿੱਚ ਆ ਕੇ ਫਿਰ ਬਲੀ ਕੰਧਾਰੀ ਨੇ ਇਉਂ ਇੱਕ ਪਹਾੜ ਦੀ ਟੀਸੀ ਰੋੜ੍ਹ ਦੇਣੀ, ਤੇ ਉਹ ਜਿਹੜੀ ਪਹਾੜ ਦੀ ਟੀਸੀ ਸੀ, ਉਹ ਜਿਹੜਾ ਭਾਰੀ ਪੱਥਰ ਸੀ, ਬਿਜਲੀ ਦੇ ਵਾਂਗੂ, ਬਿਜਲੀ ਦੀ ਰਫ਼ਤਾਰ ਦੇ ਵਾਂਗੂ ਮਹਾਰਾਜ ਦੇ ਕੋਲੇ ਆਉਣਾ। ਮਹਾਰਾਜ ਜੀ ਨੇ ਇਉਂ ਪੰਜਾ ਮੂਹਰੇ ਕਰ ਦੇਣਾ, ਮੋਮ ਬਣ ਜਾਣਾ ਉਸ ਪਹਾੜ ਦੀ ਟੀਸੀ ਨੇ, ਉਸ ਪੱਥਰ ਨੇ। ਉਹ ਸਾਰਾ ਜਿਹੜਾ ਇਤਿਹਾਸ ਸੀ ਮਹਾਂਪੁਰਖਾਂ ਦੇ ਨਾ ਇੱਕ ਵਾਰ ਇਉਂ ਸਾਹਮਣੇ ਆ ਗਿਆ। ਤੇ ਗੁਰਮੁਖੋ, ਸਾਰਾ ਮਹਾਰਾਜ ਨੇ ਦਰਸ਼ਨ ਦੀਦਾਰ ਕੀਤੇ ਅੰਮ੍ਰਿਤ ਕੁੰਡ ਦੇ ਇਉਂ ਕਿਨਾਰੇ ਤੇ ਆਪਦੇ ਵਸਤਰ ਲਾਹੇ ਮਹਾਂਪੁਰਖਾਂ ਨੇ। ਉਸ ਤੋਂ ਬਾਅਦ ਇਸ਼ਨਾਨ ਕੀਤਾ, ਥੋੜ੍ਹਾ ਸਮਾਂ ਇੱਕ ਸਾਈਡ ਤੇ ਮਹਾਂਪੁਰਖ ਉੱਥੇ ਬਹਿ ਗਏ ਤੇ ਸਿਮਰਨ ਰੱਬ ਰੱਬ ਕਰਨ ਲੱਗ ਪਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਿਹੜਾ ਧਿਆਨ ਸੀ, ਜਿਹੜੀ ਬਿਰਤੀ ਸੀ, ਉਹ ਲਿਵਲੀਨ ਹੋ ਗਈ। ਤੇ ਗੁਰਮੁਖੋ, ਇਤਿਹਾਸ ਵਿੱਚ ਫਿਰ ਜ਼ਿਕਰ ਆਉਂਦਾ, ਉਧਰੋਂ ਸਿਮਰਨ ਕਰਨ ਲੱਗ ਪਏ, ਉਧਰੋਂ ਕੀਰਤਨ ਸ਼ੁਰੂ ਹੋ ਗਿਆ ਦਰਬਾਰ ਸਾਹਿਬ ਦੇ ਵਿੱਚ। ਤੇ ਜਿਵੇਂ ਸੋਨੇ ਤੇ ਸੁਹਾਗੇ ਵਾਲੀ ਗੱਲ, ਬੜਾ ਆਨੰਦ ਵਰਤਿਆ। ਚਲੋ, ਉਸ ਤੋਂ ਬਾਅਦ ਫਿਰ ਇੱਥੋਂ ਦਰਸ਼ਨ ਦੀਦਾਰ ਕਰਕੇ ਫਿਰ ਮਹਾਂਪੁਰਖ ਉਹਨਾਂ ਦਾ ਮੂੰਹ ਕਿੱਧਰ ਨੂੰ ਹੁੰਦਾ ਹੈ? ਉਸ ਪਹਾੜੀ ਵੱਲ, ਜਿਸ ਪਹਾੜੀ ਉੱਤੇ ਬਲੀ ਕੰਧਾਰੀ ਬੈਠਾ ਸੀ। ਤੁਰ ਪਏ, ਉਹ ਸਾਰਾ ਨਕਸ਼ਾ ਬੱਝ ਗਿਆ ਤੇ ਗੁਰਮੁਖੋ ਸੁਰਤ ਜੁੜ ਗਈ। ਕਿਸ ਤਰ੍ਹਾਂ ਧੰਨ ਭਾਈ ਮਰਦਾਨਾ, ਧੰਨ ਭਾਈ ਮਰਦਾਨਾ, ਸਤਿਗੁਰੂ ਜੀ ਦੇ ਕਹਿਣ ਤੇ ਇੱਕ ਵਾਰ, ਦੋ ਵਾਰ, ਤਿੰਨ ਵਾਰ ਉਸ ਹੰਕਾਰੀ ਫਕੀਰ ਦੇ ਕੋਲੇ ਜਲ ਲੈਣ ਵਾਸਤੇ ਗਿਆ। ਹਾਂ, ਭਾਈ ਮਰਦਾਨਾ ਕੌਣ ਹੁੰਦਾ ਸੀ? ਉਹਦਾ ਹੰਕਾਰ ਸਹਿਤ ਬੋਲ ਕਬੋਲ ਸਹਿਣ ਵਾਲਾ। ਇਹ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨੂੰ ਬਖਸ਼ਣਾ ਸੀ, ਉਹਨੂੰ ਸਿੱਧੇ ਰਾਹੇ ਲਾਉਣਾ ਸੀ, ਤਾਂ ਕਰਕੇ ਮਹਾਰਾਜ ਜੀ ਨੇ ਉਹ ਬੋਲ ਕਬੋਲ ਸਹਿਣ ਦਾ ਮਾਦਾ ਭਾਈ ਮਰਦਾਨੇ ਨੂੰ ਮਹਾਰਾਜ ਜੀ ਨੇ ਬਖਸ਼ਿਆ ਹੋਇਆ ਸੀ। ਤੇ ਗੁਰਮੁਖੋ, ਇਤਿਹਾਸ ਵਿੱਚ ਫਿਰ ਜ਼ਿਕਰ ਆਉਂਦਾ ਹੈ, ਮਹਾਂਪੁਰਖ ਇਉਂ ਗਏ ਉੱਤੇ, ਉਹ ਨਕਸ਼ਾ ਬੱਝ ਗਿਆ, ਇੱਕ ਖਿੱਚਵਾਂ ਚਿਹਰਾ ਬਲੀ ਕੰਧਾਰੀ ਦਾ, ਇਉਂ ਨੇਤਰ ਭਖੇ ਹੋਏ ਨੇ, ਹੰਕਾਰ ਦੇ ਵਿੱਚ ਮੱਤਿਆ ਹੋਇਆ, ਰਿੱਧੀਆਂ ਸਿੱਧੀਆਂ ਦੇ ਨਾਲ ਉਹ ਜਿਹੜਾ ਹੰਕਾਰ ਸੀ ਉਹਦਾ, ਕਿਉਂਕਿ ਉਹਨੂੰ ਐ ਸੀ ਵੀ ਰਿੱਧੀਆਂ ਸਿੱਧੀਆਂ ਬਹੁਤ ਨੇ ਮੇਰੇ ਕੋਲੇ, ਇਹ ਕੌਣ ਹੁੰਦੇ ਨੇ ਮੇਰਾ ਜਲ ਖਿੱਚਣ ਵਾਲੇ। ਤੇ ਗੁਰਮੁਖੋ ਪਰ ਨਹੀਂ ਸੀ ਜਾਣਦਾ ਵੀ ਇਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹ ਨੇ ਜਿਨ੍ਹਾਂ ਦੇ ਚਰਨਾਂ ਦੇ ਵਿੱਚ ਆ ਜਿਹੜੀਆਂ ਮਾੜੀਆਂ ਮੇਰੇ ਕੋਲੇ ਮਾੜੀਆਂ ਮੋਟੀਆਂ ਰਿੱਧੀਆਂ ਸਿੱਧੀਆਂ ਨੇ, ਜਿਨ੍ਹਾਂ ਦੇ ਚਰਨ ਛੂੰਹਦੀਆਂ ਨੇ, ਜਿਨ੍ਹਾਂ ਦੇ ਚਰਨਾਂ ਦੇ ਵਿੱਚ ਰੁਲਦੀਆਂ ਨੇ ਆ ਕੇ। ਤੇ ਗੁਰਮੁਖੋ ਇਹ ਨਹੀਂ ਸੀ ਜਾਣਦਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨਾਨਕ ਨਿਰੰਕਾਰੀ ਦਾ ਨਾਮ ਧਰਾ ਕੇ ਇਹ ਤਾਂ ਤੈਨੂੰ ਤਾਰਨ ਵਾਸਤੇ ਆਏ ਨੇ। ਉਹ ਸਾਰਾ ਬਿਰਤਾਂਤ ਅੱਖਾਂ ਦੇ ਸਾਹਮਣੇ ਆ ਗਿਆ। ਚਲੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜੋ ਧਿਆਨ ਟਿਕਾਇਆ ਭਾਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਕਿਸ ਤਰ੍ਹਾਂ ਇਹਨੂੰ ਤਾਰਿਆ ਹੋਏਗਾ ਮਹਾਂਪੁਰਖ। ਇਉਂ ਸਤਿਗੁਰੂ ਦੀ ਯਾਦ ਦੇ ਵਿੱਚ ਉੱਥੇ ਵੀ ਬਹਿ ਗਏ ਚੌਂਕੜਾ ਲਾ ਕੇ, ਧਿਆਨ ਸਤਿਗੁਰੂ ਦੇ ਚਰਨਾਂ ਦੇ ਵਿੱਚ ਟਿਕਾ ਲਿਆ। ਇੱਥੇ ਫਿਰ ਸ਼ਾਮ ਤੱਕ ਮਹਾਂਪੁਰਖਾਂ ਨੇ ਬੜਾ ਭਾਰੀ ਸਿਮਰਨ ਕੀਤਾ। ਉਸ ਤੋਂ ਬਾਅਦ ਸ਼ਾਮ ਹੋਈ, ਥੱਲੇ ਆਏ, ਜਲ ਪਾਣੀ ਛਕਿਆ, ਪ੍ਰਸ਼ਾਦਾ ਛਕਿਆ, ਅੰਮ੍ਰਿਤ ਵੇਲਾ ਹੋਇਆ। ਫਿਰ ਮੈਂ ਲੰਮੀ ਨਾ ਕਰਾਂ ਵੀਡੀਓ। ਉਸ ਤੋਂ ਬਾਅਦ ਫਿਰ ਮਹਾਂਪੁਰਖਾਂ ਨੇ ਇੱਥੋਂ ਚਾਲਾ ਮਾਰਤਾ ਸਵੇਰ ਨੂੰ, ਦਰਸ਼ਨ ਦੀਦਾਰ ਬੜੇ ਪ੍ਰੇਮ ਨਾਲ ਕਰਕੇ। ਮਹਾਂਪੁਰਖ ਪਹੁੰਚਦੇ ਨੇ ਦੁਮੇਲ, ਜਿਹਨੂੰ ਮੁਜ਼ੱਫਰਾਬਾਦ ਕਹਿ ਦਿੰਦੇ ਨੇ। ਕਸ਼ਮੀਰ ਦਾ ਕਸਬਾ ਇੱਕ ਬਹੁਤ ਸੋਹਣਾ, ਜਿਹੜੇ ਉਧਰ ਜਾਂਦੇ ਨੇਗੇ ਘੁੰਮਣ ਵਾਸਤੇ ਉਹਨਾਂ ਨੂੰ ਪਤਾ ਹੈ ਮੁਜ਼ੱਫਰਾਬਾਦ ਬੜਾ ਸੋਹਣਾ ਇਲਾਕਾ ਉਹ। ਤੇ ਮਹਾਂਪੁਰਖ ਉੱਥੇ ਪਹੁੰਚਦੇ ਨੇ ਤੇ ਜਿੱਥੇ ਦਰਿਆਏ ਜਿਹਲਮ ਤੇ ਕਿਸ਼ਨ ਗੰਗਾ ਇਹਨਾਂ ਦਾ ਮਿਲਾਪ ਹੁੰਦਾ। ਇਹ ਜਿਹੜਾ ਮਿਲਾਪ ਸਥਾਨ ਬੜਾ ਰਮਣੀਕ ਸੀ, ਮਹਾਂਪੁਰਖਾਂ ਦੇ ਮਨ ਨੂੰ ਬੜਾ ਲੱਗਿਆ। ਤੇ ਮਹਾਂਪੁਰਖ ਫਿਰ ਇੱਥੇ ਬਹਿ ਗਏ, ਸਿਮਰਨ ਕਰਨ ਲੱਗ ਪਏ। ਇੱਥੇ ਨਾ ਇੱਕ ਗੁਰਦੁਆਰਾ ਸਾਹਿਬ ਹੁੰਦਾ ਸੀ, ਹੁਣ ਵੀ ਹੈਗਾ ਸ਼ਾਇਦ, ਸੰਗਤਾਂ ਦਰਸ਼ਨ ਕਰਦੀਆਂ ਨੇ ਉੱਥੇ ਜਾ ਕੇ, ਕਿਉਂਕਿ ਇਹ ਜਿਹੜਾ ਆਪਣਾ ਅਸਥਾਨ ਸੀ ਨਾ, ਇਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਮਹਾਂਪੁਰਖ ਇੱਥੇ ਜਾ ਕੇ ਜਿੱਥੇ ਕਿਸ਼ਨ ਗੰਗਾ ਦਾ ਤੇ ਦਰਿਆਏ ਜਿਹਲਮ ਦਾ ਮਿਲਾਪ ਹੁੰਦਾ, ਤੇ ਕਿਉਂਕਿ ਬੜਾ ਇਕਾਂਤ ਜਗ੍ਹਾ ਸੀ ਇਹ, ਸ਼ਾਂਤ ਚਿੱਤ ਵਾਤਾਵਰਨ ਸੀ, ਤੇ ਮਹਾਰਾਜ ਇੱਥੇ ਜਾ ਕੇ ਨਾ ਸਿਮਰਨ ਕਰਦੇ ਹੁੰਦੇ, ਅਭਿਆਸ ਕਰਦੇ ਹੁੰਦੇ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸ਼੍ਰੀਮਾਨ ਸੰਤ ਬਾਬਾ ਭੀਮ ਸਿੰਘ ਜੀ ਤੇ ਸ਼੍ਰੀਮਾਨ ਸੰਤ ਬਾਬਾ ਮਹੰਤ ਦਇਆ ਸਿੰਘ ਜੀ ਰਹਿੰਦੇ ਹੁੰਦੇ ਸੀ ਇੱਥੇ। ਤੇ ਮਹਾਂਪੁਰਖ ਨਾ ਇਉਂ ਸਿਮਰਨ ਕਰੀ ਜਾਂਦੇ ਆ, ਰੱਬ ਰੱਬ ਕਰੀ ਜਾਂਦੇ ਆ। ਇਤਿਹਾਸ ਵਿੱਚ ਫਿਰ ਜ਼ਿਕਰ ਆਉਂਦਾ ਹੈ ਕਿ ਸੰਤ ਬਾਬਾ ਭੀਮ ਸਿੰਘ ਜੀ ਆਏ ਜਲ ਵਰਤਣ ਵਾਸਤੇ ਆਏ ਤੇ ਕੀ ਵੇਖਦੇ ਆ, ਕੋਈ ਸਾਧੂ ਬੈਠਾ ਹੈ, ਕੋਈ ਮਹਾਂਪੁਰਖ ਬੈਠੇ ਨੇ, ਸਿਮਰਨ ਕਰੀ ਜਾਂਦੇ ਆ, ਬੜਾ ਨੂਰਾਨੀ ਚਿਹਰਾ, ਮੋਹਿਤ ਹੋ ਗਿਆ ਮਨ। ਆ ਕੇ ਦੱਸਿਆ ਮਹੰਤ ਦਇਆ ਸਿੰਘ ਜੀ ਨੂੰ, ਉੱਥੇ ਕੋਈ ਰੱਬ ਦੇ ਪਿਆਰੇ ਬੈਠੇ ਨੇ, ਬੜਾ ਖਿੱਚਵਾਂ ਚਿਹਰਾ ਤੇ ਕੋਈ ਰੱਬ ਰੰਗੀ ਰੂਹ ਲੱਗਦੀ ਆ। ਅੱਛਾ, ਸਿਮਰਨ ਕਰਨ ਵਾਲੇ ਆਏ ਨੇ, ਮਹਾਂਪੁਰਖ ਆਏ ਨੇ ਕੋਈ, ਜਾਓ ਭਾਈ ਭੀਮ ਸਿੰਘ ਜੀ ਉਹਨਾਂ ਨੂੰ ਬੁਲਾ ਕੇ ਲੈ ਕੇ ਆਓ। ਫਿਰ ਬੁਲਾਇਆ ਗਿਆ, ਮਹਾਂਪੁਰਖ ਆਏ। ਇੱਥੇ ਕਈ ਗੁਫਾਵਾਂ ਬਣੀਆਂ ਸੀ, ਕਈ ਕੁਟੀਆਂ ਬਣੀਆਂ ਹੋਈਆਂ ਸੀ ਤੇ ਸੰਤਾਂ ਮਹਾਂਪੁਰਖਾਂ ਰੱਬ ਦੇ ਪਿਆਰਿਆਂ ਦੇ ਸਿਮਰਨ ਕਰਨ ਵਾਸਤੇ, ਰੱਬ ਰੱਬ ਕਰਨ ਵਾਸਤੇ। ਇਉਂ ਇੱਕ ਕੁਟੀਆ ਦੇ ਵਿੱਚ, ਇੱਕ ਗੁਫਾ ਦੇ ਵਿੱਚ ਮਹਾਂਪੁਰਖਾਂ ਦੇ ਇਸ਼ਾਰਾ ਕੀਤਾ, ਉੱਥੇ ਫਿਰ ਰੱਬ ਰੱਬ ਕੀਤਾ, ਜਲ ਪਾਣੀ ਵੀ ਛਕਾਇਆ। ਉਸ ਤੋਂ ਬਾਅਦ ਫਿਰ ਸਵੇਰ ਨੂੰ ਮਹਾਂਪੁਰਖ ਕਹਿੰਦੇ ਵੀ ਸੰਤ ਬਾਬਾ ਭੀਮ ਸਿੰਘ ਜੀ, ਦਇਆ ਸਿੰਘ ਜੀ, ਸਾਡਾ ਜਿਹੜਾ ਸੰਕਲਪ ਹੈ, ਸਾਡਾ ਚਿੱਤ ਕਰਦਾ, ਜੀ ਕਰਦਾ ਵੀ ਕਿਸ਼ਨ ਗੰਗਾ ਦੇ ਕਿਨਾਰੇ ਬਹਿ ਕੇ ਸਿਮਰਨ ਕਰੀਏ। ਜੇ ਜ਼ਿਆਦੇ ਪ੍ਰੇਮ ਹੈ, ਜੇ ਚਾਹੁੰਦੇ ਹੋ, ਜੇ ਕਿਰਪਾ ਹੋਵੇ ਆਪ ਜੈਸੇ ਸਤਿਪੁਰਸ਼ਾਂ ਦੀ, ਤਾਂ ਕਿਸ਼ਨ ਗੰਗਾ ਦੇ ਕਿਨਾਰੇ ਕੋਈ ਨਾ ਕੋਈ ਕੁਟੀਆ ਪੈ ਜਾਏ ਤਾਂ ਕਿਆ ਆਨੰਦ ਵਰਤੇ। ਫਿਰ ਖੁਸ਼ ਹੋ ਕੇ ਸੰਤ ਬਾਬਾ ਭੀਮ ਸਿੰਘ ਜੀ ਦੀ ਜੋ ਸਹਾਇਤਾ ਦੇ ਨਾਲ ਸੰਤ ਬਾਬਾ ਮਹੰਤ ਦਇਆ ਸਿੰਘ ਜੀ ਨੇ ਉੱਥੇ ਕੁਟੀਆ ਬਣਾਈ। ਬੜਾ ਲੰਮਾ ਸਮਾਂ ਮਹਾਂਪੁਰਖਾਂ ਨੇ ਇੱਥੇ ਛੇਵੇਂ ਪਾਤਸ਼ਾਹ ਦੇ ਅਸਥਾਨ ਦੇ ਕੋਲੇ ਬੜਾ ਭਾਰੀ ਤਪ ਕੀਤਾ ਮਹਾਂਪੁਰਖਾਂ ਨੇ। ਇਸ ਤੋਂ ਬਾਅਦ ਫਿਰ ਸਿਮਰਨ ਕਰਦੇ ਕਰਦੇ ਇੱਕ ਦਿਨ ਖਿੱਚ ਪਾਈ ਸ੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਥਮਾਲੀ ਵਾਲੇ, ਜਿਹੜੇ ਇੱਥੋਂ ਥਮਾਲੀ ਪਹੁੰਚ ਗਏ ਸੀ। ਤੇ ਗੁਰਮੁਖੋ ਉਹ ਸੋਚੀ ਜਾਂਦੇ ਨੇ, ਸੰਤ ਮਹਾਰਾਜ, ਸੰਤ ਬਾਬਾ ਅਤਰ ਸਿੰਘ ਜੀ, ਤੁਸੀਂ ਨੇ ਤਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਸੀਂ ਥਮਾਲੀ ਪਹੁੰਚੋ, ਅਸੀਂ ਐਬਟਾਬਾਦ ਤੋਂ ਨਾਮ ਕਟਵਾ ਕੇ ਬਸ ਤੁਹਾਡੇ ਕੋਲ ਹੀ ਆਵਾਂਗੇ। ਇਹ ਤਾਂ ਸਾਲ ਵਾਂਗੂ ਹੋਣ ਵਾਲਾ ਹੋ ਗਿਆ, ਤੁਸੀਂ ਤਾਂ ਹਲੇ ਤੱਕ ਨਹੀਂ ਆਏ, ਛੇਤੀ ਆਓ, ਸਾਨੂੰ ਦਰਸ਼ਨ ਦਿਓ। ਇਉਂ ਖਿੱਚ, ਤੁਹਾਨੂੰ ਪਤਾ ਹੀ ਹੈ, ਮਹਾਂਪੁਰਖਾਂ ਦੇ ਕੋਲੋਂ ਆਪ ਜੀ ਸੁਣਦੇ ਰਹਿੰਦੇ ਹੋ, ਦਿਲਾਂ ਨੂੰ ਦਿਲਾਂ ਵਿੱਚ ਦੀ ਰਾਹ ਹੁੰਦੇ ਆ। ਤੇ ਮਹਾਂਪੁਰਖਾਂ ਨੇ ਫਿਰ ਇੱਥੋਂ ਚਾਲਾ ਮਾਰਿਆ। ਤੇ ਗੁਰਮੁਖੋ ਫਿਰ ਮਹਾਂਪੁਰਖ ਇਉਂ ਜਾਂਦੇ ਜਾਂਦੇ ਪਹਾੜੀ ਇਲਾਕੇ ਦੇ ਵਿੱਚ ਇੱਕ ਜਗ੍ਹਾ ਹੋਰ ਰੁਕੇ, ਜਾਂਦੇ ਜਾਂਦੇ ਇੱਕ ਇਕਾਂਤ ਜਗ੍ਹਾ ਆ ਗਈ।
ਤੇ ਕੀ ਵੇਖਦੇ ਆ ਵੀ ਬੜੀ ਬੜਾ ਰਮਣੀਕ ਸਥਾਨ ਹੈ, ਤੇ ਕਿਉਂ ਨਾ ਥੋੜਾ ਸਮਾਂ ਇੱਥੇ ਇਕਾਂਤ, ਰਾਵਲਪਿੰਡੀ ਦੇ ਇਲਾਕੇ ਦੇ ਵਿੱਚ ਹੀ ਥੋੜੀ ਦੂਰੀ ਹੈ, ਪੈਂਤੀ ਚਾਲੀ ਕਿਲੋਮੀਟਰ ਦੀ ਵਿੱਥ ਤੇ ਆ ਸਥਾਨ ਉਹ। ਤੇ ਕਿਉਂ ਨਾ ਅਤਰ ਸਿਆਂ, ਬੜੀ ਇਕਾਂਤ ਜਗ੍ਹਾ ਹੈ, ਇੱਥੇ ਕੋਈ ਬੰਦੇ ਦੀ ਜਾਤ ਨਹੀਂ ਹੈ ਵੇਖਣ ਨੂੰ ਵੀ, ਤੇ ਇੱਥੇ ਇਕਾਂਤ ਸਿਮਰਨ ਕਰਨ ਦਾ ਜਿਹੜਾ ਸੰਕਲਪ ਹੈ ਉਹ ਪੂਰਾ ਕਰ ਲਿਆ ਜਾਵੇ। ਫਿਰ ਮਹਾਂਪੁਰਖ ਇਉਂ ਇੱਕ ਪਹਾੜੀ ਦੀ ਚੋਟੀ ਤੇ ਇੱਕ ਉੱਥੇ ਝਰਨਾ ਵਗਦਾ ਸੀ, ਉੱਥੇ ਬਹਿ ਗਏ। ਚਲੋ ਇੱਕ ਕੋਰੀ ਕੁੰਨੀ ਕਹਿ ਦਈਏ ਆਪਾਂ, ਕਹਿ ਦਈਏ ਆਪਾਂ ਮਿੱਟੀ ਦਾ ਭਾਂਡਾ, ਉਹ ਮਹਾਂਪੁਰਖਾਂ ਨੇ ਨਾਲ ਲਿਆ ਵੀ ਜਦੋਂ ਕੋਈ ਨਾ ਕੋਈ ਭੁੱਖ ਲੱਗੂਗੀ ਤਾਂ ਦਰਖਤਾਂ ਦੇ ਪੱਤੇ ਸੂਤ ਕੇ, ਸੱਕ ਲਾ ਕੇ ਉਹਨਾਂ ਨੂੰ ਉਬਾਲ ਕੇ ਛਕ ਲਾਂਗੇ, ਇਹ ਜਿਹੜਾ ਟੋਆ ਹੈ, ਇਹ ਢਿੱਡ ਹੈ, ਇਹ ਭਰ ਲਾਂਗੇ। ਤੇ ਗੁਰਮੁਖੋ ਇਤਿਹਾਸ ਵਿੱਚ ਫਿਰ ਜ਼ਿਕਰ ਆਉਂਦਾ ਹੈ, ਮਹਾਂਪੁਰਖਾਂ ਨੇ ਕਈ ਮਹੀਨੇ ਵਾਹਿਗੁਰੂ ਇੱਥੇ ਫਿਰ ਤਿੰਨ ਦਿਨ ਮਹਾਂਪੁਰਖਾਂ ਨੇ ਸਿਮਰਨ ਕੀਤਾ। ਜਦੋਂ ਤੀਸਰੇ ਦਿਨ ਅੱਖਾਂ ਖੋਲ੍ਹਦੇ ਆ, ਕੀ ਵੇਖਦੇ ਆ ਕਿ ਇੱਕ ਨਾ ਮਾਈ, ਉਹਦੇ ਹੱਥ ਵਿੱਚ ਦੋ ਤਿੰਨ ਮੋਟੇ-ਮੋਟੇ ਮੱਕੀ ਦੇ ਪ੍ਰਸ਼ਾਦੇ, ਉੱਤੇ ਸਾਗ ਰੱਖਿਆ ਹੋਇਆ। ਮਾਈ ਤੂੰ ਕੌਣ, ਕਿੱਥੋਂ ਆਈ ਹੈ? ਇੱਥੇ ਤਾਂ ਦੂਰ ਦੂਰ ਤੱਕ ਕੋਈ ਬਸਤੀ ਹੀ ਨਹੀਂ ਹੈ, ਇੱਥੇ ਤਾਂ ਕੋਈ ਵਸਦਾ ਹੀ ਨਹੀਂ ਹੈ। ਮਾਈ ਕਹਿੰਦੀ, ਨਹੀਂ ਮਹਾਂਪੁਰਖੋ, ਆ ਜਿਹੜਾ ਸਾਹਮਣੇ ਤੁਹਾਨੂੰ ਪਹਾੜ ਦੀਂਦਾ ਨਾ, ਆ ਪਹਾੜੀ ਦੀਂਦੀ ਹੈ, ਇਹਦੇ ਪਿਛਲੇ ਪਾਸੇ ਮੇਰੀ ਛੰਨ ਪਾਈ ਹੋਈ ਹੈ, ਤੇ ਆਲੇ ਦਾਲੇ ਜਿੱਥੇ ਵੀ ਤੁਸੀਂ ਨਜ਼ਰ ਮਾਰ ਲਓ ਕਿਤੇ ਵੀ ਪੀਣ ਯੋਗ ਪਾਣੀ ਨਹੀਂ ਹੈ। ਆ ਜਿਹੜੇ ਝਰਨੇ ਤੇ ਤੁਸੀਂ ਬੈਠੇ ਹੋ ਮਹਾਂਪੁਰਖੋ, ਬਸ ਇੱਥੇ ਹੀ ਪੀਣ ਯੋਗ ਪਾਣੀ ਹੈ। ਮੈਂ ਇੱਕ ਦਿਨ, ਦੋ ਦਿਨ, ਅੱਜ ਤੀਸਰਾ ਦਿਨ ਹੈ, ਮੈਂ ਆਈ ਹਾਂ ਜਲ ਲੈਣ ਵਾਸਤੇ, ਤੇ ਮੈਂ ਤੁਹਾਨੂੰ ਵੇਖਿਆ ਤਿੰਨ ਦਿਨ ਵੀ ਕੋਈ ਸਾਧੂ ਨੇ, ਸੰਤ ਨੇ, ਮਹਾਂਪੁਰਖ ਨੇ ਸਿਮਰਨ ਕਰ ਰਹੇ ਨੇ, ਤੇ ਤਿੰਨ ਦਿਨਾਂ ਤੋਂ ਤੁਸੀਂ ਪ੍ਰਸ਼ਾਦਾ ਵੀ ਨਹੀਂ ਛਕਿਆ। ਬਸ ਫਿਰ ਮੱਕੀ ਦੇ ਪ੍ਰਸ਼ਾਦੇ ਬਣਾਏ ਤੇ ਆਹ ਸਾਗ ਮੈਂ ਤਿਆਰ ਕੀਤਾ, ਆਹ ਤੁਹਾਡੇ ਸਾਹਮਣੇ ਹਾਜ਼ਰ ਹੈ, ਤੁਸੀਂ ਹੁਣ ਛਕੋ। ਤੇ ਗੁਰਮੁਖੋ ਮਹਾਂਪੁਰਖਾਂ ਨੇ ਬੜੇ ਪ੍ਰੇਮ ਨਾਲ ਛਕਿਆ। ਸਤਿਗੁਰੂ ਜੀ ਦੇ ਪਾਵਨ ਪਵਿੱਤਰ ਬਚਨ ਯਾਦ ਆਏ। ਕਿਹੜੇ ਬਚਨ? ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇ। ਦੇ ਮਹਾਂਵਾਕਾਂ ਅਨੁਸਾਰ ਐ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਆਪ ਜੀ ਦੀ ਕਿਰਪਾ ਹੀ ਹੈ। ਐ ਅਕਾਲ ਪੁਰਖ ਵਾਹਿਗੁਰੂ, ਬੰਦਾ ਕਿੱਥੇ ਮਰਜ਼ੀ ਵਗ ਜਾਏ, ਪਰ ਜਿਹੜਾ ਤੂੰ ਰਿਜ਼ਕ ਦੇਣਾ ਹੈ, ਉਹ ਰਿਜ਼ਕ ਦੇਣਾ ਹੀ ਹੈ।
ਉਹ ਹਰ ਹਾਲਤ ਵਿੱਚ ਤੂੰ ਪ੍ਰਸ਼ਾਦਾ ਪਾਣੀ ਜਿਹੜੀ ਪ੍ਰਾਲਬਧ ਹੈ, ਉਹ ਤੂੰ ਮੁਹੱਈਆ ਕਰਾਉਣੀ ਹੀ ਹੁੰਦੀ ਹੈ। ਚਲੋ, ਇਸ ਤੋਂ ਬਾਅਦ ਫਿਰ ਮਹਾਂਪੁਰਖਾਂ ਨੇ ਇੱਥੋਂ ਚਾਲਾ ਮਾਰਿਆ, ਫਿਰ ਥਮਾਲੀ ਵਾਲੇ ਮਹਾਂਪੁਰਖਾਂ ਕੋਲੇ, ਫਿਰ ਉੱਥੇ ਸੰਤ ਰਾਮ ਸਿੰਘ ਜੀ ਦੇ ਕੋਲੇ ਪਹੁੰਚ ਜਾਂਦੇ ਆ। ਉਹ ਸਾਰਾ ਇਤਿਹਾਸ ਅਗਲਾ ਆਪ ਜੀ ਦੇ ਨਾਲ ਜਿੰਨੇ ਕੁ ਮੱਤ ਬੁੱਧ ਸਤਿਗੁਰੂ ਜੀ ਨੇ ਬਖਸ਼ੀ ਹੈ, ਜਿੰਨਾ ਕੁ ਇਤਿਹਾਸ ਚਲੋ ਮਹਾਂਪੁਰਖਾਂ ਦੇ ਅਸਥਾਨਾਂ ਤੇ ਰਹਿ ਕੇ ਪੜ੍ਹਿਆ ਜਾਂ ਮਹਾਂਪੁਰਖਾਂ ਦੇ ਕੋਲੋਂ ਸੁਣਿਆ, ਉਹ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝਾ ਕਰਾਂਗੇ। ਮੰਨਦੇ ਆਂ ਬੱਚੇ ਆਂ ਤੇ ਇਤਿਹਾਸ ਵਾਚਦਿਆਂ ਕੋਲੋਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਪਰ ਸੰਗਤ ਅਤੇ ਸਤਿਗੁਰੂ ਜੀ ਬਖਸ਼ਣਯੋਗ ਨੇ, ਬਖਸ਼ ਲੈਣਾ ਜੀ। ਸੋ ਆਪ ਵੀ ਸੁਣਿਆ ਕਰੋ, ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਵੀ ਇਤਿਹਾਸ ਸੁਣਾਇਆ ਕਰੋ, ਤਾਂ ਕਿ ਸੰਤ ਜੀ ਮਹਾਰਾਜ ਜੀ ਦੇ ਘਰ ਦਾ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਹੋ ਸਕੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।